ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਸੰਵਿਧਾਨ। ਅੱਜ ਅਸੀਂ ਮਾਤਾ ਸਾਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਵੱਲੋਂ, ਟਿਊਸ਼ਨ ਸੈਂਟਰ ਵੱਲੋਂ ਇੱਕ ਐਗਜ਼ੀਬਿਸ਼ਨ ਪੇਸ਼ ਕੀਤੀ ਆ। ਸਭ ਤੋਂ ਪਹਿਲਾਂ ਕੰਪਿਊਟਰ ਵਾਲੇ ਬੱਚਿਆਂ ਨੇ ਜਿਹੜਾ ਮਾਡਲ ਤਿਆਰ ਕੀਤਾ ਆ, ਫਾਈਵ ਜਨਰੇਸ਼ਨ ਜਿਹੜੀਆਂ ਕੰਪਿਊਟਰ ਦੀਆਂ, ਉਹ ਅਸੀਂ ਬੱਚਿਆਂ ਤੁਹਾਨੂੰ ਇਨਫੋਰਮ ਕਰਨਗੇ ਕਿ ਕਿਸ ਕਿਸ ਟਾਈਪ ਦੀਆਂ ਜਿਹੜੀਆਂ ਜਨਰੇਸ਼ਨ ਸੀਗੀਆਂ, ਉਹ ਪੂਰਾ ਐਕਸਪਲੇਨ ਕਰਨਗੇ। ਤੇ ਉਸ ਅੱਜ ਵੱਧ ਤੋਂ ਵੱਧ ਇਸ ਚੀਜ਼ ਪ੍ਰਤੀ ਜਾਗਰੂਕ ਹੋਵੇ ਕਿ ਤਾਂ ਜੋ ਜਿਹੜਾ ਮਨੂ ਸਮ੍ਰਿਤੀ ਦਾ ਦੌਰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਨੂਵਾਦੀਆਂ ਵੱਲੋਂ, ਉਹਨੂੰ ਆਪਾਂ ਠੱਲ ਪਾ ਸਕੀਏ। ਲੋੜ ਹੈ ਸਾਡੇ ਸਮਾਜ ਦੀ ਅ, ਇਕੱਤਰਿਤ ਹੋਣ ਦੀ। ਤੇ ਹੁਣ ਤੁਹਾਨੂੰ ਜਿਹੜਾ ਆ ਕੰਪਿਊਟਰ ਦੇ ਸਟੂਡੈਂਟ ਆ, ਉਹ ਜਨਰੇਸ਼ਨ ਜਿਹੜੀ ਐਕਸਪਲੇਨ ਕਰਕੇ ਦਿਖਾਉਣਗੇ।
ਜੈ ਗੁਰਦੇਵ, ਧੰਨ ਗੁਰਦੇਵ। ਮੇਰਾ ਨਾਮ ਜੈਸਮੀਨ ਆ। ਮੈਂ ਇੱਥੇ ਟਿਊਸ਼ਨ ਸੈਂਟਰ ਵਿੱਚ ਪੜ੍ਹਦੀ ਹਾਂ ਕੰਪਿਊਟਰ ਕੋਰਸ। ਇਹ ਕੰਪ ਜਨਰੇਸ਼ਨ ਆਫ ਕੰਪਿਊਟਰ ਦਾ ਮਤਲਬ ਇਹ ਆ ਕਿ ਜਿਹੜੀਆਂ ਪੁਰਾਣੀਆਂ ਪੀੜ੍ਹੀਆਂ ਕੰਪਿਊਟਰ ਦੀਆਂ ਚੱਲਦੀਆਂ ਆ ਰਹੀਆਂ, ਉਹਨਾਂ ਬਾਰੇ ਦੱਸਿਆ ਗਿਆ ਆ। First generation nineteen forty to nineteen fifty six ਤੱਕ ਇਹਦਾ ਟਾਈਮ ਪੀਰੀਅਡ ਸੀਗਾ। ਇਹਦੇ ਵਿੱਚ ਜਿਹੜਾ ਕੰਪਿਊਟਰ ਸੀਗਾ, ਇਹ ਬੜੇ ਹੀ ਕਮਰੇ ਦੇ ਸਾਈਜ਼ ਦਾ ਹੁੰਦਾ ਸੀਗਾ। ਇਹਦੇ ਵਿੱਚ ਵੈਕਿਊਮ ਟਿਊਬਸ ਦਾ ਯੂਜ਼ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਸੈਕਿੰਡ ਜਨਰੇਸ਼ਨ ਵਿੱਚ nineteen fifty six to nineteen sixty three ਦਾ ਇਹਦਾ ਟਾਈਮ ਪੀਰੀਅਡ ਸੀਗਾ। ਇਹਦੇ ਵਿੱਚ ਇਸ ਤੋਂ ਥੋੜ੍ਹੀ ਜਿਹੀ ਇਹਦੀ ਜਿਹੜਾ ਸਾਈਜ਼ ਸੀਗਾ, ਥੋੜ੍ਹਾ ਛੋਟਾ ਹੋ ਗਿਆ ਅਤੇ ਇਹਦੇ ਵਿੱਚ ਟਰਾਂਜ਼ਿਸਟਰ ਦਾ ਯੂਜ਼ ਕੀਤਾ ਜਾਂਦਾ ਸੀ। ਅਤੇ ਥਰਡ ਜਨਰੇਸ਼ਨ ਵਿੱਚ nineteen sixty four to nineteen seventy one ਵਿੱਚ ਇਹ ਇਹਦਾ ਟਾਈਮ ਪੀਰੀਅਡ ਸੀਗਾ। ਇਹਦਾ ਜਿਹੜਾ ਸਾਈਜ਼ ਸੀ, ਉਹ ਥੋੜ੍ਹਾ ਛੋਟਾ ਹੋ ਗਿਆ ਅਤੇ ਜਿਹੜੀ ਇਹਦੀ ਸਪੀਡ ਸੀ, ਉਹ ਵੱਧ ਚੁੱਕੀ ਸੀ। ਇਹਦੇ ਵਿੱਚ ਚਿਪਸ ਦਾ ਯੂਜ਼ ਕੀਤਾ ਜਾਂਦਾ ਸੀਗਾ ਕਿ ਸਰ ਇਲੈਕਟ੍ਰਿਕ ਇੱਕ ਦੂਸਰੇ ਨੂੰ ਪਾਸ ਕਰੀ ਜਾਵੇ। ਇਹਦੇ ਵਿੱਚ ਫੋਰਥ ਜਨਰੇਸ਼ਨ ਵਿੱਚ nineteen seventy one to nineteen eighty five ਦਾ ਇਹਦਾ ਟਾਈਮ ਪੀਰੀਅਡ ਸੀਗਾ। ਇਹਦੇ ਵਿੱਚ ਇਹਦਾ ਕੰਪਿਊਟਰ ਦਾ ਸਾਈਜ਼ ਹੋਰ ਛੋਟਾ ਹੋ ਗਿਆ ਅਤੇ ਇਹਦੀ ਸਪੀਡ ਸਭ ਨਾਲੋਂ ਜ਼ਿਆਦਾ ਤੇਜ਼ ਹੋਣ ਲੱਗ ਪਈ ਅਤੇ ਇਹਦੇ ਵਿੱਚ ਵੈਰੀ ਲਾਰਜ ਸਕੇਲ ਜਿਹੜਾ ਯੂਜ਼ ਕੀਤਾ ਜਾਣ ਲੱਗ ਪਿਆ। ਫਿਫਥ ਜਨਰੇਸ਼ਨ ਵਿੱਚ ਏ ਆਈ, ਆਰਟੀਫਿਸ਼ਅਲ ਇੰਟੈਲੀਜੈਂਸੀ, ਇਹਦਾ ਟਾਈਮ ਪੀਰੀਅਡ ਏਟੀ ਫਾਈਵ ਤੋਂ ਲੈ ਕੇ ਜਿਹੜਾ ਅੱਜ ਤੱਕ ਇਹ ਚੱਲ ਰਿਹਾ ਉਹ ਪ੍ਰੈਜ਼ੈਂਟ। ਇਸ ਦੇ ਵਿੱਚ ਜਿਹੜਾ ਸਾਈਜ਼ ਆ, ਲੈਪਟੋਪ ਦਾ ਸਾਈਜ਼ ਹੋ ਗਿਆ, ਅਸੀਂ ਇਹਨੂੰ ਕਿਤੇ ਵੀ ਲਿਜਾ ਸਕਦੇ ਹਾਂ। ਇਹਦਾ ਸਾਈਜ਼ ਬਹੁਤ ਛੋਟਾ ਹੋ ਗਿਆ ਅਤੇ ਸਪੀਡ ਬਹੁਤ ਜ਼ਿਆਦਾ ਵੱਧ ਗਈ। Thank you.
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ ਜੀ। ਅੱਜ ਸੰਤ ਬਾਬਾ ਫੂਲਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ ਦੇ ਡੇਰੇ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਮੈਂ ਸਮੂਹ ਸਾਧ ਸੰਗਤ ਨੂੰ ਜੋੜ ਮੇਲੇ ਦੀਆਂ ਲੱਖ ਲੱਖ ਅਤੇ ਅੱਜ ਅਸੀਂ ਮਾਤਾ ਸਾਵਿਤਰੀ ਬਾਈ ਫੂਲੇ free tuition centre ਦਾ ਐਗਜੀਬਿਸ਼ਨ ਲਗਾਇਆ ਹੈ, ਜਿਹਦੇ ਸਾਰੇ ਟੀਚਰ ਅਤੇ ਬੱਚੇ ਵੀ ਭਾਗ ਲੈ ਰਹੇ ਹਨ। ਤੇ ਇਹ ਜਿਹੜਾ ਟਿਊਸ਼ਨ ਸੈਂਟਰ ਆ, ਇਹ ਫ੍ਰੀ ਆਫ ਕਾਸਟ ਬੱਚਿਆਂ ਨੂੰ ਐਜੂਕੇਸ਼ਨ ਦੇ ਰਿਹਾ ਹੈ। ਇਹ ਸੰਤ ਮਹਾਰਾਜ ਕ੍ਰਿਸ਼ਨ ਨਾਥ ਜੀ, ਨਾਨਕ ਨਗਰੀ ਜੀਟੀ ਰੋਡ Chaheru ਗੱਦੀ ਨਸ਼ੀਨ ਮਹਾਰਾਜ ਜੀ ਉਹਨਾਂ ਦੁਆਰਾ ਉਪਰਾਲਾ ਹੈ ਕਿ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਵਿੱਚੋਂ ਆ, ਬਿਨਾਂ ਪੈਸੇ ਦੇ ਵਿੱਦਿਆ ਤੋਂ ਵਾਂਝੇ ਨਾ ਰਹਿ ਜਾਣ। ਇਹ ਉਪਰਾਲਾ ਮਹਾਰਾਜ ਜੀ ਉਹਨਾਂ ਨੇ ਕੀਤਾ ਹੈ ਤਾਂ ਕਿ ਬੱਚਿਆਂ ਨੂੰ ਕਿਸੇ ਕਿਸਮ ਦੀ ਪੜ੍ਹਨ ਵੇਲੇ ਪਰੇਸ਼ਾਨੀ ਨਾ ਆਵੇ। ਇੱਥੇ ਸਾਡੇ ਟਿਊਸ਼ਨ ਸੈਂਟਰ ਦੇ ਵਿੱਚ ਇੰਗਲਿਸ਼ ਸਪੀਕਿੰਗ ਕੋਰਸ ਕਰਵਾਇਆ ਜਾਂਦਾ ਹੈ ਅਤੇ ਨਾਲ ਹੀ ਕੰਪਿਊਟਰ ਕੰਪਿਊਟਰ ਦੀ ਸਿੱਖਿਆ ਵੀ ਦਿੱਤੀ ਜਾਂਦੀ ਹੈ ਔਰ ਬੱਚਿਆਂ ਨੂੰ ਫ੍ਰੀ ਆਫ ਕੋਸਟ ਐਜੂਕੇਸ਼ਨ ਦੇ ਨਾਲ ਸਰਟੀਫਿਕੇਟ ਵੀ ਮੁਹੱਈਆ ਕਰਵਾਏ ਜਾਂਦੇ ਹਨ, ਜੋ ਕਿ ਰਜਿਸਟਰਡ ਸੰਸਥਾ ਦੁਆਰਾ ਵੈਲਿਡ ਹਨ ਔਰ ਬੱਚਿਆਂ ਨੂੰ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੀ ਟਿਊਸ਼ਨ ਫ੍ਰੀ ਦਿੱਤੀ ਜਾਂਦੀ ਹੈ। ਔਰ ਹੈ ਕਿ ਮਹਾਰਾਜ ਜੀ ਕਹਿ ਕਹਿ ਰਹੇ ਹਨ ਕਿ ਬੱਚੇ ਵਿੱਦਿਆ ਤੋਂ ਵਾਂਝੇ ਨਾ ਰਹਿਣ। ਗੁਰੂ ਰਵਿਦਾਸ ਮਹਾਰਾਜ ਦਾ ਸੰਦੇਸ਼ ਹੈ, ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਅਨਪੜ੍ਹਤਾ ਜਿਹੜੀ ਆ ਇੱਕ ਸ਼ਰਾਪ ਹੈ ਸਾਡੇ ਸਮਾਜ ਦੇ ਉੱਪਰ, ਤਾਂ ਕਿ ਬੱਚੇ ਵਧੀਆ ਢੰਗ ਨਾਲ ਪੜ੍ਹ ਸਕਣ ਔਰ ਬੱਚਿਆਂ ਨੂੰ ਇੱਥੋਂ ਸਟੇਸ਼ਨਰੀ, ਪੈਨ, ਪੈਨਸਲ ਸਾਰਾ ਕੁਛ ਫ੍ਰੀ ਦਿੱਤਾ ਜਾਂਦਾ ਹੈ ਤੇ ਬੱਚਿਆਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਮੈਂ ਆਪਣੇ ਸਮਾਜ ਦੇ ਸਾਰੇ ਬੱਚਿਆਂ ਨੂੰ ਔਰ ਸਾਰੇ ਪੇਰੈਂਟਸ ਨੂੰ ਇਹ ਸੰਦੇਸ਼ ਦੇ ਰਿਹਾ ਹਾਂ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਸੈਂਟਰ ਵਿੱਚ ਭੇਜੋ ਤਾਂ ਕਿ ਵੱਧ ਤੋਂ ਵੱਧ ਫਾਇਦਾ ਲਿਆ ਜਾ ਸਕੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਸਭ ਕਾਂਸ਼ੀ। ਬਿਲਕੁਲ ਸਹੀ ਗੱਲ ਹੈ ਜੀ। ਇਹ ਮਹਾਰਾਜ ਜੀ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਤੇ ਗੁਰੂ ਰਵਿਦਾਸ ਮਹਾਰਾਜ ਦੀ ਫਿਲਾਸਫੀ ਨੂੰ ਲੈ ਕੇ ਅੱਗੇ ਵਧ ਰਹੇ ਹਨ। ਇਸ ਕਰਕੇ ਉਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਉਪਰਾਲਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਸੀਗਾ ਵਿੱਦਿਆ ਦਾ, ਤੇ ਉਸ ਤੋਂ ਬਾਅਦ ਸਾਹਿਬ ਬਾਬਾ ਸਾਹਿਬ ਡਾਕਟਰ ਅੰਬੇਦਕਰ ਉਹਨਾਂ ਦੀ ਵੀ ਇਹੀ ਸੋਚ ਸੀ ਕਿ ਵਿੱਦਿਆ ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹਨੂੰ ਲੈ ਕੇ ਮਹਾਰਾਜ ਜੀ ਅੱਗੇ ਵਧ ਰਹੇ ਹਨ ਤਾਂ ਕਿ ਮੇਰਾ ਸਮਾਜ ਜਿਹੜਾ ਅਨਪੜ੍ਹਤਾ ਤੋਂ ਦੂਰ ਹਟ ਜਾਵੇ, ਅਨਪੜ੍ਹਤਾ ਜਿਹੜੀ ਸਾਡੇ ਸਮਾਜ ਵਿੱਚ ਨਾ ਰਵੇ, ਤਾਂ ਕਿ ਅੱਗੇ ਜਾ ਕੇ ਇਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਆਵੇ, ਤਾਂ ਕਿ ਉਹ ਵੱਡ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਣ। ਇਹੀ ਉਪਰਾਲਾ ਮਹਾਰਾਜ ਜੀ ਹੁਣ ਸੋਚ ਕੇ ਕੀਤਾ ਹੋਇਆ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ।